ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਦਸਵੰਧ ਪ੍ਰਥਾ ਦਾ ਆਰੰਭ। ਪਿਆਰੀ ਸਾਧ ਸੰਗਤ ਜੀਓ, ਸਮਾਜ ਭਲਾਈ, ਪਰਉਪਕਾਰ ਅਤੇ ਗੁਰੂ ਘਰਾਂ ਦੇ ਵੱਡੇ ਵੱਡੇ ਕਾਰਜ ਹਮੇਸ਼ਾ ਸੰਗਤਾਂ ਦੀ ਮਾਇਆ ਨਾਲ ਹੀ ਸੰਪੂਰਨ ਹੁੰਦੇ ਹਨ ਤੇ ਪਰਉਪਕਾਰ ਦੇ ਕਾਰਜਾਂ ਉੱਤੇ ਲੱਗਣ ਨਾਲ ਸੰਗਤ ਦੀ ਮਾਇਆ ਵੀ ਸਫਲੀ ਹੁੰਦੀ ਹੈ। ਸੋ ਸੰਗਤ ਦੀ ਮਾਇਆ ਨਾਲ ਜਿੱਥੇ ਪਰਉਪਕਾਰ ਦੇ ਮਹਾਨ ਕਾਰਜ ਸਿਰੇ ਚੜ੍ਹਦੇ ਹਨ ਤੇ ਸੰਗਤ ਦੀ ਮਾਇਆ ਸਫਲੀ ਹੁੰਦੀ ਹੈ, ਉੱਥੇ ਆਪਣੀ ਨੇਕ ਕਿਰਤ ਵਿੱਚੋਂ ਕਮਾਈ ਦਾ ਕੁਝ ਹਿੱਸਾ ਗੁਰੂ ਅਰਥ ਲਾਉਣ ਨਾਲ ਉਸ ਇਨਸਾਨ ਦੇ ਅੰਦਰੋਂ ਮਾਇਆ ਦੀ ਪਕੜ ਵੀ ਟੁੱਟਦੀ ਹੈ ਤੇ ਉਸ ਦੇ ਅੰਦਰ ਤਿਆਗ ਦੀ ਭਾਵਨਾ ਪੈਦਾ ਹੁੰਦੀ ਹੈ, ਜੋ ਕਿ ਇੱਕ ਜਗਿਆਸੂ ਦੇ ਅੰਦਰ ਪੈਦਾ ਹੋਣੀ ਅਤੀ ਜ਼ਰੂਰੀ ਹੈ, ਕਿਉਂਕਿ ਜਿੰਨਾ ਚਿਰ ਕਿਸੇ ਜਗਿਆਸੂ ਦੇ ਅੰਦਰੋਂ ਸੰਸਾਰਿਕ ਪਦਾਰਥਾਂ ਦਾ ਮੋਹ ਨਹੀਂ ਟੁੱਟਦਾ, ਓਨਾ ਚਿਰ ਉਹ ਅਧਿਆਤਮਿਕ ਮਾਰਗ ਦਾ ਪੰਧੀ ਨਹੀਂ ਬਣ ਸਕਦਾ। ਇਸ ਲਈ guru nanak dev ji ਨੇ ਪਾਵਨ ਗੁਰਬਾਣੀ ਵਿੱਚ ਬਚਨ ਕੀਤੇ ਹਨ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਸਿੱਖਾਂ ਦੀ ਮਾਇਆ ਨੂੰ ਪਰਉਪਕਾਰ ਦੇ ਕਾਰਜਾਂ ਉੱਤੇ ਲਗਾ ਕੇ ਸਫਲੀ ਕਰਨ ਲਈ ਅਤੇ ਉਹਨਾਂ ਦੇ ਮਨਾਂ ਵਿੱਚੋਂ ਮਾਇਆ ਮੋਹ ਦੇ ਜਾਲ ਨੂੰ ਤੋੜਨ ਲਈ ਗੁਰੂ ਰਾਮਦਾਸ ਜੀ ਨੇ ਸਿੱਖਾਂ ਨੂੰ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਵਿੱਚੋਂ ਦਸਵਾਂ ਹਿੱਸਾ ਕੱਢਣ ਦਾ ਹੁਕਮ ਜਾਰੀ ਕੀਤਾ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਕਿ ਜਿਸ ਦੀ ਜਿੰਨੀ ਵੀ ਕਮਾਈ ਹੈ, ਭਾਵ ਚਾਹੇ ਕਿਸੇ ਦੀ ਥੋੜ੍ਹੀ ਹੈ ਜਾਂ ਜ਼ਿਆਦਾ, ਉਹ ਉਸ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਗੁਰੂ ਘਰ ਜ਼ਰੂਰ ਭੇਜੇ। ਸੋ ਇਸ ਤਰ੍ਹਾਂ ਬਹੁਤ ਸਾਰੀ ਮਾਇਆ ਗੁਰੂ ਘਰ ਪਹੁੰਚਣੀ ਸ਼ੁਰੂ ਹੋ ਗਈ ਤੇ ਉਸ ਮਾਇਆ ਨਾਲ ਗੁਰੂ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਅਤੇ ਪਰਉਪਕਾਰ ਦੇ ਬੇਅੰਤ ਕਾਰਜ ਕਰਨੇ ਸ਼ੁਰੂ ਕਰ ਦਿੱਤੇ। ਸੋ ਗੁਰੂ ਮਰਿਆਦਾ ਅਨੁਸਾਰ ਅੱਜ ਵੀ ਹਰੇਕ ਸਿੱਖ ਲਈ ਇਹ ਗੁਰੂ ਹੁਕਮ ਹੈ ਕਿ ਉਹ ਆਪਣੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਗੁਰੂ ਅਰਥ ਲਾਵੇ। ਸੋ ਇਸ ਲਈ ਹਰੇਕ ਸਿੱਖ ਨੂੰ ਆਪਣੀ ਕਮਾਈ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਜਿਹੜਾ ਵੀ ਸਿੱਖ ਇਹ ਦਸਵੰਧ ਨਹੀਂ ਕੱਢਦਾ, ਸਮਝ ਲੈਣਾ ਚਾਹੀਦਾ ਹੈ ਕਿ ਉਹ ਗੁਰੂ ਹੁਕਮ ਤੋਂ ਆਕੀ ਹੈ ਅਤੇ ਗੁਰੂ ਦਾ ਹੱਕ ਖਾ ਰਿਹਾ ਹੈ, ਕਿਉਂਕਿ ਸਿੱਖ ਦੀ ਕਮਾਈ ਦੇ ਦਸਵੇਂ ਹਿੱਸੇ ਦਾ ਹੱਕਦਾਰ ਗੁਰੂ ਹੈ। ਸੋ ਸਾਨੂੰ ਸਭ ਨੂੰ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਪਰਉਪਕਾਰ ਦੇ ਕਾਰਜਾਂ ਉੱਤੇ ਜ਼ਰੂਰ ਲਗਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਦਸਵੰਧ ਪ੍ਰਥਾ ਦਾ ਆਰੰਭ। ਪਿਆਰੀ ਸਾਧ ਸੰਗਤ ਜੀਓ, ਸਮਾਜ ਭਲਾਈ, ਪਰਉਪਕਾਰ ਅਤੇ ਗੁਰੂ ਘਰਾਂ ਦੇ ਵੱਡੇ ਵੱਡੇ ਕਾਰਜ ਹਮੇਸ਼ਾ ਸੰਗਤਾਂ ਦੀ ਮਾਇਆ ਨਾਲ ਹੀ ਸੰਪੂਰਨ ਹੁੰਦੇ ਹਨ ਤੇ ਪਰਉਪਕਾਰ ਦੇ ਕਾਰਜਾਂ ਉੱਤੇ ਲੱਗਣ ਨਾਲ ਸੰਗਤ ਦੀ ਮਾਇਆ ਵੀ ਸਫਲੀ ਹੁੰਦੀ ਹੈ। ਸੋ ਸੰਗਤ ਦੀ ਮਾਇਆ ਨਾਲ ਜਿੱਥੇ ਪਰਉਪਕਾਰ ਦੇ ਮਹਾਨ ਕਾਰਜ ਸਿਰੇ ਚੜ੍ਹਦੇ ਹਨ ਤੇ ਸੰਗਤ ਦੀ ਮਾਇਆ ਸਫਲੀ ਹੁੰਦੀ ਹੈ, ਉੱਥੇ ਆਪਣੀ ਨੇਕ ਕਿਰਤ ਵਿੱਚੋਂ ਕਮਾਈ ਦਾ ਕੁਝ ਹਿੱਸਾ ਗੁਰੂ ਅਰਥ ਲਾਉਣ ਨਾਲ ਉਸ ਇਨਸਾਨ ਦੇ ਅੰਦਰੋਂ ਮਾਇਆ ਦੀ ਪਕੜ ਵੀ ਟੁੱਟਦੀ ਹੈ ਤੇ ਉਸ ਦੇ ਅੰਦਰ ਤਿਆਗ ਦੀ ਭਾਵਨਾ ਪੈਦਾ ਹੁੰਦੀ ਹੈ, ਜੋ ਕਿ ਇੱਕ ਜਗਿਆਸੂ ਦੇ ਅੰਦਰ ਪੈਦਾ ਹੋਣੀ ਅਤੀ ਜ਼ਰੂਰੀ ਹੈ, ਕਿਉਂਕਿ ਜਿੰਨਾ ਚਿਰ ਕਿਸੇ ਜਗਿਆਸੂ ਦੇ ਅੰਦਰੋਂ ਸੰਸਾਰਿਕ ਪਦਾਰਥਾਂ ਦਾ ਮੋਹ ਨਹੀਂ ਟੁੱਟਦਾ, ਓਨਾ ਚਿਰ ਉਹ ਅਧਿਆਤਮਿਕ ਮਾਰਗ ਦਾ ਪੰਧੀ ਨਹੀਂ ਬਣ ਸਕਦਾ। ਇਸ ਲਈ guru nanak dev ji ਨੇ ਪਾਵਨ ਗੁਰਬਾਣੀ ਵਿੱਚ ਬਚਨ ਕੀਤੇ ਹਨ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਸਿੱਖਾਂ ਦੀ ਮਾਇਆ ਨੂੰ ਪਰਉਪਕਾਰ ਦੇ ਕਾਰਜਾਂ ਉੱਤੇ ਲਗਾ ਕੇ ਸਫਲੀ ਕਰਨ ਲਈ ਅਤੇ ਉਹਨਾਂ ਦੇ ਮਨਾਂ ਵਿੱਚੋਂ ਮਾਇਆ ਮੋਹ ਦੇ ਜਾਲ ਨੂੰ ਤੋੜਨ ਲਈ ਗੁਰੂ ਰਾਮਦਾਸ ਜੀ ਨੇ ਸਿੱਖਾਂ ਨੂੰ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਵਿੱਚੋਂ ਦਸਵਾਂ ਹਿੱਸਾ ਕੱਢਣ ਦਾ ਹੁਕਮ ਜਾਰੀ ਕੀਤਾ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਕਿ ਜਿਸ ਦੀ ਜਿੰਨੀ ਵੀ ਕਮਾਈ ਹੈ, ਭਾਵ ਚਾਹੇ ਕਿਸੇ ਦੀ ਥੋੜ੍ਹੀ ਹੈ ਜਾਂ ਜ਼ਿਆਦਾ, ਉਹ ਉਸ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਗੁਰੂ ਘਰ ਜ਼ਰੂਰ ਭੇਜੇ। ਸੋ ਇਸ ਤਰ੍ਹਾਂ ਬਹੁਤ ਸਾਰੀ ਮਾਇਆ ਗੁਰੂ ਘਰ ਪਹੁੰਚਣੀ ਸ਼ੁਰੂ ਹੋ ਗਈ ਤੇ ਉਸ ਮਾਇਆ ਨਾਲ ਗੁਰੂ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਅਤੇ ਪਰਉਪਕਾਰ ਦੇ ਬੇਅੰਤ ਕਾਰਜ ਕਰਨੇ ਸ਼ੁਰੂ ਕਰ ਦਿੱਤੇ। ਸੋ ਗੁਰੂ ਮਰਿਆਦਾ ਅਨੁਸਾਰ ਅੱਜ ਵੀ ਹਰੇਕ ਸਿੱਖ ਲਈ ਇਹ ਗੁਰੂ ਹੁਕਮ ਹੈ ਕਿ ਉਹ ਆਪਣੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਗੁਰੂ ਅਰਥ ਲਾਵੇ। ਸੋ ਇਸ ਲਈ ਹਰੇਕ ਸਿੱਖ ਨੂੰ ਆਪਣੀ ਕਮਾਈ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਜਿਹੜਾ ਵੀ ਸਿੱਖ ਇਹ ਦਸਵੰਧ ਨਹੀਂ ਕੱਢਦਾ, ਸਮਝ ਲੈਣਾ ਚਾਹੀਦਾ ਹੈ ਕਿ ਉਹ ਗੁਰੂ ਹੁਕਮ ਤੋਂ ਆਕੀ ਹੈ ਅਤੇ ਗੁਰੂ ਦਾ ਹੱਕ ਖਾ ਰਿਹਾ ਹੈ, ਕਿਉਂਕਿ ਸਿੱਖ ਦੀ ਕਮਾਈ ਦੇ ਦਸਵੇਂ ਹਿੱਸੇ ਦਾ ਹੱਕਦਾਰ ਗੁਰੂ ਹੈ। ਸੋ ਸਾਨੂੰ ਸਭ ਨੂੰ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਪਰਉਪਕਾਰ ਦੇ ਕਾਰਜਾਂ ਉੱਤੇ ਜ਼ਰੂਰ ਲਗਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।